ਲਓ ਜੀ, ਅਸੀਂ ਗੱਟੀ ਰਾਜੋਕੇ ਦੇ ਰਕਬੇ ਵਿੱਚ ਖੜ੍ਹੇ ਹਾਂ, ਤਾਂ ਪੂਰੀ ਫਸਲ ਜਿਹੜੀ ਆ ਤਬਾਹ ਹੋਈ। ਅਸੀਂ ਸਰਵੇ ਹੀ ਕਰ ਰਹੇ ਸੀਗੇ ਜ਼ਮੀਨਾਂ ਦਾ, ਹਨਾ। ਕੋਈ ਨਾਭੇ ਤੋਂ ਵੀਰ ਵੀ ਆਏ ਆ, ਤਾਂ ਸੁਨਾਮ ਤੋਂ ਆਏ ਮੇਰੇ ਭਰਾ, ਕੱਲ੍ਹ ਦੇ ਚੱਲੇ ਹੋਏ ਮੇਰੇ ਭਰਾ, ਤੇ ਇਹ ਵੀ ਆਏ ਆ ਵੀ ਅਸੀਂ ਵੇਖੀਏ ਇਲਾਕਾ, ਹਨਾ, ਕੁਛ ਸੇਵਾ ਵੀ ਲੈ ਕੇ ਆਏ ਆ ਨਾ। ਆਹ ਜਿਹੜਾ ਵੱਡੇ ਵੱਡੇ ਸੱਲ ਮਾਰਤੇ ਦਰਿਆ ਨੇ, ਤੇ ਉਹ ਪਿੱਛੇ ਮੈਂ ਦਿਖਾ ਰਿਹਾ ਜਿਹੜਾ ਬਾਰਡਰ ਹੈਗਾ, ਜਿਹੜਾ ਦਰਿਆ, ਜਿਹੜਾ ਬੰਨ੍ਹ ਹੈ ਉਹ ਟੁੱਟ ਗਿਆ ਪਾਕਿਸਤਾਨ ਵਾਲੀ ਸਾਈਡ, ਉਹ ਵਾਲਾ ਬੰਨ੍ਹ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਵਾਲਾ। ਤਾਂ ਅਸੀਂ ਬਿਲਕੁਲ ਸਰਹੱਦ ਦੇ ਉੱਪਰ ਆ। ਇਹ ਸਾਰੀਆਂ ਫਸਲਾਂ ਜਿਹੜੀਆਂ ਬਿਲਕੁਲ ਬਰਬਾਦ ਹੋ ਗਈਆਂ ਨੇ। ਪਿੱਛੇ ਪਿਛਲੇ ਪਾਸੇ ਬਿਲਕੁਲ ਤਾਰ ਆ, ਉਹ ਜਿਹੜੇ ਸਾਹਮਣੇ ਤੁਹਾਨੂੰ ਕੋਈ ਅਗਰ ਦਿਸ ਰਹੀ ਤਾਂ ਉਹ ਸਾਡੀ ਜ਼ੀਰੋ ਲਾਈਨ ਹੈਗੀ ਆ, ਪਾਕਿਸਤਾਨ ਨਾਲ ਸਾਡਾ ਬਾਰਡਰ ਲੱਗਦਾ। ਤਾਂ ਆਹ ਸਾਡੀਆਂ ਜ਼ਮੀਨਾਂ ਸਾਰੀਆਂ ਜਿਹੜੀਆਂ ਬਰਬਾਦ ਹੋ ਗਈਆਂ। ਇਹ ਵੀਰ ਆਏ ਨਾਭੇ ਤੋਂ ਮੇਰੇ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਸਾਡੇ ਜੋ ਨਾਲ NRI ਭਾਈ ਜੁੜੇ ਹੋਏ ਨੇ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪੂਰੀ ਦੀ ਪੂਰੀ ਟੀਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਵੀਰ ਹੋਰਾਂ ਨੇ, ਕਿਉਂਕਿ NRI ਵੀਰਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਜਿੱਥੇ ਸਾਡੇ ਮਿਊਜ਼ਿਕ ਇੰਡਸਟਰੀ, ਫਿਲਮੀ ਇੰਡਸਟਰੀ ਸਾਰੀ ਮਦਦ ਕਰ ਰਹੀ ਹੈ, ਤਾਂ ਉੱਥੇ ਸਾਡੇ NRI ਵੀਰ ਔਰ ਸਮਾਜ ਸੇਵੀ ਸੰਸਥਾਵਾਂ, ਈਵਨ ਕਿ ਰਾਜਨੀਤਿਕ ਲੋਕ ਵੀ ਬਹੁਤ ਸਾਰੇ ਆਏ। ਸਭ ਦਾ ਧੰਨਵਾਦ ਅਸੀਂ ਕਰਦੇ ਹਾਂ। ਤੇ ਆਓ ਹੁਣ ਇਹਨਾਂ ਦੀਆਂ ਜ਼ਮੀਨਾਂ ਨੂੰ ਫਿਰ ਉਪਜਾਊ ਬਣਾਈਏ। ਆਓ ਇੱਕ ਵਾਰ ਫਿਰ ਇਹਨਾਂ ਦੀ ਬਾਂਹ ਫੜੀਏ ਤੇ ਇਹਨਾਂ ਭਰਾਵਾਂ ਨੂੰ ਆਪਣੀ ਜ਼ਿੰਦਗੀ ਨੂੰ ਮੁੜ ਲੀਹੇ ਪਾਉਣ ਲਈ ਆਪਾਂ ਵੀ ਜਿੰਨੀ ਜਿੰਨੀ ਕੋਸ਼ਿਸ਼ ਹੈ ਉਹ ਸਾਰੇ ਕਰੀਏ। ਲਓ ਜੀ, ਅਸੀਂ ਗੱਟੀ ਰਾਜੋਕੇ ਦੇ ਰਕਬੇ ਵਿੱਚ ਖੜ੍ਹੇ ਹਾਂ, ਤਾਂ ਪੂਰੀ ਫਸਲ ਜਿਹੜੀ ਆ ਤਬਾਹ ਹੋਈ। ਅਸੀਂ ਸਰਵੇ ਹੀ ਕਰ ਰਹੇ ਸੀਗੇ ਜ਼ਮੀਨਾਂ ਦਾ, ਹਨਾ। ਕੋਈ ਨਾਭੇ ਤੋਂ ਵੀਰ ਵੀ ਆਏ ਆ, ਤਾਂ ਸੁਨਾਮ ਤੋਂ ਆਏ ਮੇਰੇ ਭਰਾ, ਕੱਲ੍ਹ ਦੇ ਚੱਲੇ ਹੋਏ ਮੇਰੇ ਭਰਾ, ਤੇ ਇਹ ਵੀ ਆਏ ਆ ਵੀ ਅਸੀਂ ਵੇਖੀਏ ਇਲਾਕਾ, ਹਨਾ, ਕੁਛ ਸੇਵਾ ਵੀ ਲੈ ਕੇ ਆਏ ਆ ਨਾ। ਆਹ ਜਿਹੜਾ ਵੱਡੇ ਵੱਡੇ ਸੱਲ ਮਾਰਤੇ ਦਰਿਆ ਨੇ, ਤੇ ਉਹ ਪਿੱਛੇ ਮੈਂ ਦਿਖਾ ਰਿਹਾ ਜਿਹੜਾ ਬਾਰਡਰ ਹੈਗਾ, ਜਿਹੜਾ ਦਰਿਆ, ਜਿਹੜਾ ਬੰਨ੍ਹ ਹੈ ਉਹ ਟੁੱਟ ਗਿਆ ਪਾਕਿਸਤਾਨ ਵਾਲੀ ਸਾਈਡ, ਉਹ ਵਾਲਾ ਬੰਨ੍ਹ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਵਾਲਾ। ਤਾਂ ਅਸੀਂ ਬਿਲਕੁਲ ਸਰਹੱਦ ਦੇ ਉੱਪਰ ਆ। ਇਹ ਸਾਰੀਆਂ ਫਸਲਾਂ ਜਿਹੜੀਆਂ ਬਿਲਕੁਲ ਬਰਬਾਦ ਹੋ ਗਈਆਂ ਨੇ। ਪਿੱਛੇ ਪਿਛਲੇ ਪਾਸੇ ਬਿਲਕੁਲ ਤਾਰ ਆ, ਉਹ ਜਿਹੜੇ ਸਾਹਮਣੇ ਤੁਹਾਨੂੰ ਕੋਈ ਅਗਰ ਦਿਸ ਰਹੀ ਤਾਂ ਉਹ ਸਾਡੀ ਜ਼ੀਰੋ ਲਾਈਨ ਹੈਗੀ ਆ, ਪਾਕਿਸਤਾਨ ਨਾਲ ਸਾਡਾ ਬਾਰਡਰ ਲੱਗਦਾ। ਤਾਂ ਆਹ ਸਾਡੀਆਂ ਜ਼ਮੀਨਾਂ ਸਾਰੀਆਂ ਜਿਹੜੀਆਂ ਬਰਬਾਦ ਹੋ ਗਈਆਂ। ਇਹ ਵੀਰ ਆਏ ਨਾਭੇ ਤੋਂ ਮੇਰੇ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਸਾਡੇ ਜੋ ਨਾਲ NRI ਭਾਈ ਜੁੜੇ ਹੋਏ ਨੇ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪੂਰੀ ਦੀ ਪੂਰੀ ਟੀਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਵੀਰ ਹੋਰਾਂ ਨੇ, ਕਿਉਂਕਿ NRI ਵੀਰਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਜਿੱਥੇ ਸਾਡੇ ਮਿਊਜ਼ਿਕ ਇੰਡਸਟਰੀ, ਫਿਲਮੀ ਇੰਡਸਟਰੀ ਸਾਰੀ ਮਦਦ ਕਰ ਰਹੀ ਹੈ, ਤਾਂ ਉੱਥੇ ਸਾਡੇ NRI ਵੀਰ ਔਰ ਸਮਾਜ ਸੇਵੀ ਸੰਸਥਾਵਾਂ, ਈਵਨ ਕਿ ਰਾਜਨੀਤਿਕ ਲੋਕ ਵੀ ਬਹੁਤ ਸਾਰੇ ਆਏ। ਸਭ ਦਾ ਧੰਨਵਾਦ ਅਸੀਂ ਕਰਦੇ ਹਾਂ। ਤੇ ਆਓ ਹੁਣ ਇਹਨਾਂ ਦੀਆਂ ਜ਼ਮੀਨਾਂ ਨੂੰ ਫਿਰ ਉਪਜਾਊ ਬਣਾਈਏ। ਆਓ ਇੱਕ ਵਾਰ ਫਿਰ ਇਹਨਾਂ ਦੀ ਬਾਂਹ ਫੜੀਏ ਤੇ ਇਹਨਾਂ ਭਰਾਵਾਂ ਨੂੰ ਆਪਣੀ ਜ਼ਿੰਦਗੀ ਨੂੰ ਮੁੜ ਲੀਹੇ ਪਾਉਣ ਲਈ ਆਪਾਂ ਵੀ ਜਿੰਨੀ ਜਿੰਨੀ ਕੋਸ਼ਿਸ਼ ਹੈ ਉਹ ਸਾਰੇ ਕਰੀਏ।
ਲਓ ਜੀ, ਅਸੀਂ ਗੱਟੀ ਰਾਜੋਕੇ ਦੇ ਰਕਬੇ ਵਿੱਚ ਖੜ੍ਹੇ ਹਾਂ, ਤਾਂ ਪੂਰੀ ਫਸਲ ਜਿਹੜੀ ਆ ਤਬਾਹ ਹੋਈ। ਅਸੀਂ ਸਰਵੇ ਹੀ ਕਰ ਰਹੇ ਸੀਗੇ ਜ਼ਮੀਨਾਂ ਦਾ, ਹਨਾ। ਕੋਈ ਨਾਭੇ ਤੋਂ ਵੀਰ ਵੀ ਆਏ ਆ, ਤਾਂ ਸੁਨਾਮ ਤੋਂ ਆਏ ਮੇਰੇ ਭਰਾ, ਕੱਲ੍ਹ ਦੇ ਚੱਲੇ ਹੋਏ ਮੇਰੇ ਭਰਾ, ਤੇ ਇਹ ਵੀ ਆਏ ਆ ਵੀ ਅਸੀਂ ਵੇਖੀਏ ਇਲਾਕਾ, ਹਨਾ, ਕੁਛ ਸੇਵਾ ਵੀ ਲੈ ਕੇ ਆਏ ਆ ਨਾ। ਆਹ ਜਿਹੜਾ ਵੱਡੇ ਵੱਡੇ ਸੱਲ ਮਾਰਤੇ ਦਰਿਆ ਨੇ, ਤੇ ਉਹ ਪਿੱਛੇ ਮੈਂ ਦਿਖਾ ਰਿਹਾ ਜਿਹੜਾ ਬਾਰਡਰ ਹੈਗਾ, ਜਿਹੜਾ ਦਰਿਆ, ਜਿਹੜਾ ਬੰਨ੍ਹ ਹੈ ਉਹ ਟੁੱਟ ਗਿਆ ਪਾਕਿਸਤਾਨ ਵਾਲੀ ਸਾਈਡ, ਉਹ ਵਾਲਾ ਬੰਨ੍ਹ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਵਾਲਾ। ਤਾਂ ਅਸੀਂ ਬਿਲਕੁਲ ਸਰਹੱਦ ਦੇ ਉੱਪਰ ਆ। ਇਹ ਸਾਰੀਆਂ ਫਸਲਾਂ ਜਿਹੜੀਆਂ ਬਿਲਕੁਲ ਬਰਬਾਦ ਹੋ ਗਈਆਂ ਨੇ। ਪਿੱਛੇ ਪਿਛਲੇ ਪਾਸੇ ਬਿਲਕੁਲ ਤਾਰ ਆ, ਉਹ ਜਿਹੜੇ ਸਾਹਮਣੇ ਤੁਹਾਨੂੰ ਕੋਈ ਅਗਰ ਦਿਸ ਰਹੀ ਤਾਂ ਉਹ ਸਾਡੀ ਜ਼ੀਰੋ ਲਾਈਨ ਹੈਗੀ ਆ, ਪਾਕਿਸਤਾਨ ਨਾਲ ਸਾਡਾ ਬਾਰਡਰ ਲੱਗਦਾ। ਤਾਂ ਆਹ ਸਾਡੀਆਂ ਜ਼ਮੀਨਾਂ ਸਾਰੀਆਂ ਜਿਹੜੀਆਂ ਬਰਬਾਦ ਹੋ ਗਈਆਂ। ਇਹ ਵੀਰ ਆਏ ਨਾਭੇ ਤੋਂ ਮੇਰੇ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਸਾਡੇ ਜੋ ਨਾਲ NRI ਭਾਈ ਜੁੜੇ ਹੋਏ ਨੇ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪੂਰੀ ਦੀ ਪੂਰੀ ਟੀਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਵੀਰ ਹੋਰਾਂ ਨੇ, ਕਿਉਂਕਿ NRI ਵੀਰਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਜਿੱਥੇ ਸਾਡੇ ਮਿਊਜ਼ਿਕ ਇੰਡਸਟਰੀ, ਫਿਲਮੀ ਇੰਡਸਟਰੀ ਸਾਰੀ ਮਦਦ ਕਰ ਰਹੀ ਹੈ, ਤਾਂ ਉੱਥੇ ਸਾਡੇ NRI ਵੀਰ ਔਰ ਸਮਾਜ ਸੇਵੀ ਸੰਸਥਾਵਾਂ, ਈਵਨ ਕਿ ਰਾਜਨੀਤਿਕ ਲੋਕ ਵੀ ਬਹੁਤ ਸਾਰੇ ਆਏ, ਸਭ ਦਾ ਧੰਨਵਾਦ ਅਸੀਂ ਕਰਦੇ ਹਾਂ। ਤੇ ਆਓ ਹੁਣ ਇਹਨਾਂ ਦੀਆਂ ਜ਼ਮੀਨਾਂ ਨੂੰ ਫਿਰ ਉਪਜਾਊ ਬਣਾਈਏ। ਆਓ ਇੱਕ ਵਾਰੀ ਫਿਰ ਇਹਨਾਂ ਦੀ ਬਾਂਹ ਫੜੀਏ ਤੇ ਇਹਨਾਂ ਭਰਾਵਾਂ ਨੂੰ ਆਪਣੀ ਜ਼ਿੰਦਗੀ ਨੂੰ ਮੁੜ ਲੀਹੇ ਪਾਉਣ ਲਈ ਆਪਾਂ ਵੀ ਜਿੰਨੀ ਜਿੰਨੀ ਕੋਸ਼ਿਸ਼ ਹੈ ਉਹ ਸਾਰੇ ਕਰੀਏ। ਲਓ ਜੀ, ਅਸੀਂ ਗੱਟੀ ਰਾਜੋਕੇ ਦੇ ਰਕਬੇ ਵਿੱਚ ਖੜ੍ਹੇ ਹਾਂ, ਤਾਂ ਪੂਰੀ ਫਸਲ ਜਿਹੜੀ ਆ ਤਬਾਹ ਹੋਈ। ਅਸੀਂ ਸਰਵੇ ਹੀ ਕਰ ਰਹੇ ਸੀਗੇ ਜ਼ਮੀਨਾਂ ਦਾ, ਹਨਾ। ਕੋਈ ਨਾਭੇ ਤੋਂ ਵੀਰ ਵੀ ਆਏ ਆ, ਤਾਂ ਸੁਨਾਮ ਤੋਂ ਆਏ ਮੇਰੇ ਭਰਾ, ਕੱਲ੍ਹ ਦੇ ਚੱਲੇ ਹੋਏ ਮੇਰੇ ਭਰਾ, ਤੇ ਇਹ ਵੀ ਆਏ ਆ ਵੀ ਅਸੀਂ ਵੇਖੀਏ ਇਲਾਕਾ, ਹਨਾ, ਕੁਛ ਸੇਵਾ ਵੀ ਲੈ ਕੇ ਆਏ ਆ ਨਾ। ਆਹ ਜਿਹੜਾ ਵੱਡੇ ਵੱਡੇ ਸੱਲ ਮਾਰਤੇ ਦਰਿਆ ਨੇ, ਤੇ ਉਹ ਪਿੱਛੇ ਮੈਂ ਦਿਖਾ ਰਿਹਾ ਜਿਹੜਾ ਬਾਰਡਰ ਹੈਗਾ, ਜਿਹੜਾ ਦਰਿਆ, ਜਿਹੜਾ ਬੰਨ੍ਹ ਹੈ ਉਹ ਟੁੱਟ ਗਿਆ ਪਾਕਿਸਤਾਨ ਵਾਲੀ ਸਾਈਡ, ਉਹ ਵਾਲਾ ਬੰਨ੍ਹ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਵਾਲਾ। ਤਾਂ ਅਸੀਂ ਬਿਲਕੁਲ ਸਰਹੱਦ ਦੇ ਉੱਪਰ ਆ। ਇਹ ਸਾਰੀਆਂ ਫਸਲਾਂ ਜਿਹੜੀਆਂ ਬਿਲਕੁਲ ਬਰਬਾਦ ਹੋ ਗਈਆਂ ਨੇ। ਪਿੱਛੇ ਪਿਛਲੇ ਪਾਸੇ ਬਿਲਕੁਲ ਤਾਰ ਆ, ਉਹ ਜਿਹੜੇ ਸਾਹਮਣੇ ਤੁਹਾਨੂੰ ਕੋਈ ਅਗਰ ਦਿਸ ਰਹੀ ਤਾਂ ਉਹ ਸਾਡੀ ਜ਼ੀਰੋ ਲਾਈਨ ਹੈਗੀ ਆ, ਪਾਕਿਸਤਾਨ ਨਾਲ ਸਾਡਾ ਬਾਰਡਰ ਲੱਗਦਾ। ਤਾਂ ਆਹ ਸਾਡੀਆਂ ਜ਼ਮੀਨਾਂ ਸਾਰੀਆਂ ਜਿਹੜੀਆਂ ਬਰਬਾਦ ਹੋ ਗਈਆਂ। ਇਹ ਵੀਰ ਆਏ ਨਾਭੇ ਤੋਂ ਮੇਰੇ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਸਾਡੇ ਜੋ ਨਾਲ NRI ਭਾਈ ਜੁੜੇ ਹੋਏ ਨੇ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪੂਰੀ ਦੀ ਪੂਰੀ ਟੀਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਵੀਰ ਹੋਰਾਂ ਨੇ, ਕਿਉਂਕਿ NRI ਵੀਰਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਜਿੱਥੇ ਸਾਡੇ ਮਿਊਜ਼ਿਕ ਇੰਡਸਟਰੀ, ਫਿਲਮੀ ਇੰਡਸਟਰੀ ਸਾਰੀ ਮਦਦ ਕਰ ਰਹੀ ਹੈ, ਤਾਂ ਉੱਥੇ ਸਾਡੇ NRI ਵੀਰ ਔਰ ਸਮਾਜ ਸੇਵੀ ਸੰਸਥਾਵਾਂ, ਈਵਨ ਕਿ ਰਾਜਨੀਤਿਕ ਲੋਕ ਵੀ ਬਹੁਤ ਸਾਰੇ ਆਏ, ਸਭ ਦਾ ਧੰਨਵਾਦ ਅਸੀਂ ਕਰਦੇ ਹਾਂ। ਤੇ ਆਓ ਹੁਣ ਇਹਨਾਂ ਦੀਆਂ ਜ਼ਮੀਨਾਂ ਨੂੰ ਫਿਰ ਉਪਜਾਊ ਬਣਾਈਏ। ਆਓ ਇੱਕ ਵਾਰੀ ਫਿਰ ਇਹਨਾਂ ਦੀ ਬਾਂਹ ਫੜੀਏ ਤੇ ਇਹਨਾਂ ਭਰਾਵਾਂ ਨੂੰ ਆਪਣੀ ਜ਼ਿੰਦਗੀ ਨੂੰ ਮੁੜ ਲੀਹੇ ਪਾਉਣ ਲਈ ਆਪਾਂ ਵੀ ਜਿੰਨੀ ਜਿੰਨੀ ਕੋਸ਼ਿਸ਼ ਹੈ ਉਹ ਸਾਰੇ ਕਰੀਏ।